ਉਹ ਹਾਲਾਤ ਤੁਸੀਂ ਦੇਖ ਰਹੇ ਹੋ ਮੈਂ ਅੱਜ ਹੁਣ ਹੈਨਰੀਟੇ ਸਟਰੀਟ ਤੇ ਖੜਾ ਹਾਂ ਜੀ ਆ ਜਿਹੜੀਆਂ ਸਕਰੀਨਾਂ ਲਾਈਆਂ ਇੱਥੇ ਗੁਰਬਾਣੀ ਚਲਦੀ ਹੁੰਦੀ ਸੀ ਜਿੱਥੇ ਭਗਵੰਤ ਬੇਮਾਨ ਨੇ ਆਪਣੀਆਂ ਫੋਟੋਆਂ ਲਾਈਆਂ ਆਪਣੀ ਟੇਪ ਅਚੀ ਸਕਰੀਨ ਚ ਲਾ ਰਿਹਾ ਹੈ ਜੀ ਲੋਕੀ ਇੱਥੇ ਦਰਬਾਰ ਸਾਹਿਬ ਕੀਰਤਨ ਸੁਣਨ ਵਾਸਤੇ ਸ਼ਰਧਾ ਨਾਲ ਆਉਂਦੇ ਸੀ ਜੀ ਆ ਸੋਚਦਾ ਕਿ ਆਪਣੀ ਫੋਟੋ ਲਾ ਕੇ ਆਪਣੇ ਆਪ ਨੂੰ ਬਹੁਤ ਵੱਡਾ ਸਮਝਦਾ ਹੈ ਆ ਗਰੂ ਕਰ ਹੈ ਇੱਥੇ ਜਿਹੜਾ ਆਪਣਾ ਇੰਨਾ ਹੰਕਾਰ ਕਰਦਾ ਨਾ ਪਰਮਾਤਮਾ ਹੀ ਉਹਦਾ ਹੰਕਾਰ ਲਾਉਂਦਾ ਹੈ ਅੱਜ ਤੁਸੀਂ ਦੇਖਿਆ ਹੈਰਿਟੇਜ ਸਟਰੀਟ ਤੇ ਕਿਵੇਂ ਲਾਈਟਾਂ ਬੰਦ ਹੈ ਕਿੰਨਾ ਕੂੜਾ ਪਿਆ ਹੈ ਆ ਹੀ ਕਾਰਨ ਅਸੀਂ ਪੰਜਾਬ ਬਚਾਉਣਾ ਚਾਹੁੰਦੇ ਆ ਬਾਅਦ ਚ ਗੱਲ ਕਰਦੇ ਆ ਇਹ ਹੀ ਕਤੂਤਾ ਕਰਕੇ ਕਿਉਂਕਿ ਆ ਜਿਹੜੇ ਆਏ ਆ ਅੰਗਰੇਜ਼ਾ ਤੇ ਮੁਗਲਾ ਮੰਗੂ ਲੁੱਟਣ ਆਏ ਆ ਪੰਜਾਬ ਦਾ ਖਜ਼ਾਨਾ ਲੁੱਟ ਕੇ ਆ ਕੇਜਰੀਵਾਲ ਨੂੰ ਹਿੰਦੁਸਤਾਨ ਚ ਮਸ਼ਹੂਰ ਕਰਨਾ ਚਾਹੁੰਦੇ ਆਪਣੀ ਪਾਰਟੀ ਨੂੰ ਮਸ਼ਹੂਰ ਕਰਨਾ ਚਾਹੁੰਦੇ ਆ ਜਿੱਥੇ ਦੇਖੋ ਜਿਹੜੇ ਮੋੜ ਤੇ ਦੇਖੋ ਜਿੱਥੇ ਜਾਓ ਉਹਨੇ ਆਪਣੀਆਂ ਫੋਟੋਆਂ ਇਸ਼ਤਿਹਾਰ ਲਾਏ ਆ ਦੂਜੇ ਸੂਬਿਆਂ ਜਾ ਕੇ ਵੀ ਘੜ ਤੋਂ ਘਟ ਉਹਨੂੰ ਇੰਨੀ ਸ਼ਰਮ ਆਉਣੀ ਚਾਹੀਦੀ ਹੈ ਦਰਬਾਰ ਸਾਹਿਬ ਸਾਹਮਣੇ ਜਿਹੜੀਆਂ ਸਕਰੀਨਸ ਲਾਈਆਂ ਸਿਆਸੀ ਕੀਰਤਨ ਸੁਣਨ ਵਾਸਤੇ ਉੱਥੇ ਤਾਂ ਆਪਣੇ ਤਿੰਨ ਜਗ੍ਹਾ ਤੇ ਵੀ ਆਪਣੇ ਸ਼ਕਲ ਨਹੀਂ ਹਟਾ ਸਕਦਾ ਇਹਨੂੰ ਸ਼ਰਮ ਆਉਣੀ ਚਾਹੀਦੀ ਹੈ ਚੌਥੀ ਨਵੀਂ ਲਾਤੀ ਇਹ ਜੋ ਮੈਂ ਕਹਿੰਦਾ ਐ ਜੀ ਘਟਿਆ ਰਾਜਨੀਤੀ ਜਿਹੜਾ ਕਰ ਰਿਹਾ ਹੈ ਜੈ ਜੀਆ ਕਰਤੂਤਾ ਕਰ ਰਿਹਾ ਹੈ ਪੰਜਾਬ ਦੀ ਜਨਤਾ ਨਹੀਂ ਬਖਸ਼ਦੀ ਜੇ ਪੰਜਾਬ ਦੀ ਜਨਤਾ ਪਿਆਰ ਵੀ ਦੇ ਸਕਦੀ ਹੈ ਤੇ ਹੰਕਾਰੀਆਂ ਦਾ ਹੰਕਾਰ ਵੀ ਲਾ ਸਕਦੀ ਹੈ ਜੋ ਹਾਲਾਤ ਤੁਸੀਂ ਦੇਖ ਰਹੇ ਹੋ ਮੈਂ ਅੱਜ ਹੁਣ ਹੈਨਰੀਟੇ ਸਟਰੀਟ ਤੇ ਖੜਾ ਹਾਂ ਜੀ ਆ ਜਿਹੜੀਆਂ ਸਕਰੀਨਾਂ ਲਾਈਆਂ ਐ ਇੱਥੇ ਗੁਰਬਾਣੀ ਚੱਲਦੀ ਹੁੰਦੀ ਸੀ ਜਿੱਥੇ ਭਗਵੰਤ ਬੈਮਾਨ ਨੇ ਆਪਣੀਆਂ ਫੋਟੋਆਂ ਲਾਈਆਂ ਆਪਣੀ ਟੀਮ ਅੱਚੀ ਸਕਰੀਨ ਚ ਲਾ ਰਿਆ ਜੀ ਲੋਕੀ ਇੱਥੇ ਦਰਬਾਰ ਸਾਹਿਬ ਕੀਰਤਨ ਸੁਣਨ ਵਾਸਤੇ ਸ਼ਰਧਾਂ ਆਉਂਦੇ ਸੀ ਆ ਸੋਚਦਾ ਕਿ ਆਪਣੀ ਫੋਟੋ ਲਾ ਕੇ ਆਪਣੇ ਆਪ ਨੂੰ ਬਹੁਤ ਵੱਡਾ ਸਮਝਦਾ ਹੈ ਆ ਗਰੂ ਘਰ ਹੈ ਇੱਥੇ ਜਿਹੜਾ ਆਪਣਾ ਇੰਨਾ ਹੰਕਾਰ ਕਰਦਾ ਨਾ ਪ੍ਰਮਾਤਮਾ ਹੀ ਉਹਦਾ ਹੰਕਾਰ ਢਲਾਉਂਦਾ ਹੈ ਅੱਜ ਤੁਸੀਂ ਦੇਖਿਆ ਹੈਰਿਟੇਜ ਸਟਰੀਟ ਤੇ ਕਿਵੇਂ ਲਾਈਟਾਂ ਬੰਦ ਹੈ ਕਿੰਨਾ ਕੂੜਾ ਪਿਆ ਹੈ ਇਹੀ ਕਾਰਨ ਅਸੀਂ ਪੰਜਾਬ ਬਚਾਉਣਾ ਚਾਹੁੰਦੇ ਆ ਬਾਅਦ ਚ ਗੱਲ ਕਰਦਾ ਆ ਇਹ ਕਟੂਤਾਂ ਕਰਕੇ ਕਿਉਂਕਿ ਆ ਜਿਹੜੇ ਆਏ ਆ ਅੰਗਰੇਜ਼ਾਂ ਤੇ ਮੁਗਲਾਂ ਮੰਗੂ ਲੁੱਟਣ ਆਏ ਆ ਪੰਜਾਬ ਦਾ ਖਜ਼ਾਨਾ ਲੁੱਟ ਕੇ ਆ ਕੇਜਰੀਵਾਲ ਨੂੰ ਹਿੰਦੁਸਤਾਨ ਚ ਮਸ਼ਹੂਰ ਕਰਨਾ ਚਾਹੁੰਦੇ ਆਪਣੀ ਪਾਰਟੀ ਨੂੰ ਮਸ਼ਹੂਰ ਕਰਨਾ ਚਾਹੁੰਦੇ ਜਿੱਥੇ ਦੇਖੋ ਜਿਹੜੇ ਮੋਰਟ ਦੇਖੋ ਜਿੱਥੇ ਜਾਓ ਉਹਨੇ ਆਪਣੀਆਂ ਫੋਟੋਆਂ ਇਸ਼ਤਿਹਾਰ ਲਾਏ ਆ ਦੂਜੇ ਸੂਬਿਆਂ ਜਾ ਕੇ ਘਰ ਤੋਂ ਘਟ ਉਹਨੂੰ ਇੰਨੀ ਸ਼ਰਮ ਆਉਣੀ ਚਾਹੀਦੀ ਹੈ ਦਰਬਾਰ ਸਾਹਿਬ سامنے ਜਿਹੜੀਆਂ ਸਕਰੀਨਸ ਲਾਈਆਂ ਸਿਆਸੀ ਕੀਰਤਨ ਸੁਣਨ ਵਾਸਤੇ ਉੱਥੇ ਤਾਂ ਆਪਣੇ ਤਿੰਨ ਜਗ੍ਹਾ ਤੇ ਵੀ ਆਪਣੀ ਸ਼ਕਲ ਨਹੀਂ ਹਟਾ ਸਕਦਾ ਇਹਨੂੰ ਸ਼ਰਮ ਹੋਣੀ ਚਾਹੀਦੀ ਹੈ ਇਹ ਚੌਥੀ ਨਵੀਂ ਲਾਤੀ ਹੈ ਇਹ ਜੋ ਮੈਂ ਕਹਿੰਦਾ ਐ ਜੀ ਘਟੀਆ ਰਾਜਨੀਤੀ ਜਿਹੜਾ ਕਰ ਰਿਹਾ ਹੈ ਜੈ ਜੀਆ ਕਰਤੂਤਾ ਕਰ ਰਿਹਾ ਹੈ ਪੰਜਾਬ ਦੀ ਜਨਤਾ ਨਹੀਂ ਬਖਸ਼ਦੀ ਜੇ ਪੰਜਾਬ ਦੀ ਜਨਤਾ ਪਿਆਰ ਵੀ ਦੇ ਸਕਦੀ ਹੈ ਤੇ ਹੰਕਾਰੀਆਂ ਦਾ ਹੰਕਾਰ ਵੀ ਲਾ ਸਕਦੀ ਹੈ